ਪਾਸੇ ਰਹਿ, ਨੇੜੇ ਨਾ ਲੱਗ, ਹਵਾਈ ਦਾ ਨਾਮ ਤੂੰ ਵਿੱਚ ਨਾ ਵੱਜ, ਨਿਸ਼ਾਨੀ ਕੱਲ ਸਟਾਰੀ ਅੱਜ ਨੀ ਅੱਗ। ਉਡਾਉਂਦੇ ਟਾਈਮ ਨੋਟ ਨਹੀਂ ਗਿਣਦੇ ਮਾਰ ਕੇ।
ਬਿਨਾਂ ਮਾਲ ਪੱਤਿਆਂ ਤੋਂ ਰਹਿੰਦੇ ਖਿੜੇ ਬੱਲੀ, ਅਸੀਂ ਕਬਰਾਂ ਸਜਾਤੀਆਂ ਜੋ ਭਿੜੇ।
ਹਾਂਜੀ ਦੋਸਤੋ, ਇੱਕ ਸੋਸ਼ਲ ਮੀਡੀਆ ਅਕਾਊਂਟ ਉੱਪਰ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਜ਼ਰੂਰ ਦੇਖੀ ਹੋਣੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਪੰਜਾਬੀ ਮੁੰਡੇ ਜੋ ਕਿ ਰਾਜਸਥਾਨ ਦੇ ਵਿੱਚ ਜਾਂਦੇ ਹਨ ਤੇ ਉੱਥੇ ਜੋ ਕਿ ਹਿਰਨ ਦਾ ਸ਼ਿਕਾਰ ਕਰਦੇ ਹਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿੱਦਾਂ ਹੀ ਉਹ ਮੁੰਡੇ ਹਿਰਨ ਦਾ ਸ਼ਿਕਾਰ ਕਰਦੇ ਹਨ ਤੇ ਉੱਥੋਂ ਦੀ ਪ੍ਰਸ਼ਾਸਨ ਨੂੰ ਪਤਾ ਚੱਲਦਾ ਹੈ ਤੇ ਉਹਨਾਂ ਮੁੰਡਿਆਂ ਦੇ ਜੋ ਕਿ ਵੱਡੀ ਕਾਰਵਾਈ ਕੀਤੀ ਜਾਂਦੀ ਹੈ, ਜੋ ਕਿ ਉਹ ਮੁੰਡੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਨ ਤੇ ਉਹਨਾਂ ਨੂੰ ਰੋਕਣ ਦੇ ਲਈ ਜੋ ਕਿ ਜੇਸੀਬੀ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈ ਤੇ ਉਹ ਮੁੰਡੇ ਜੋ ਕਿ ਜੇਸੀਬੀ ਦੇ ਥੱਲੋਂ ਦੀ ਜੋ ਕਿ ਆਪਣੀ ਜਿਪਸੀ ਭਜਾ ਕੇ ਲੈ ਜਾਂਦੇ ਹਨ ਤੇ ਜਿਪਸੀ ਦੀ ਜੋ ਕਿ ਛੱਤ ਵੀ ਟੁੱਟ ਜਾਂਦੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਨੂੰ ਜੋ ਕਿ ਹੈ ਰਾਜਸਥਾਨ ਦੀ ਪੁਲਿਸ ਨੇ ਫੜ ਲਿਆ ਸੀ ਤੇ ਉਹਨਾਂ ਦਾ ਕਾਫੀ ਵੱਡਾ ਕੁਟਾਪਾ ਵੀ ਕੀਤਾ ਗਿਆ ਸੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਫੜਨ ਦਾ ਕਾਰਨ ਇਹ ਦੱਸਿਆ ਗਿਆ ਹੈ ਕਿ ਜਦੋਂ ਉਹ ਮੁੰਡੇ ਜੀਪ ਨੂੰ ਭਜਾ ਰਹੇ ਸਨ ਤੇ ਉਹਨਾਂ ਦੀ ਜੀਪ ਜੋ ਕਿ ਮਿੱਟੀ ਦੇ ਟਿੱਬਿਆਂ ਦੇ ਵਿੱਚ ਫਸ ਜਾਂਦੀ ਹੈ ਤੇ ਉੱਥੋਂ ਦੀ ਜੋ ਕਿ ਪੁਲਿਸ ਉਹਨਾਂ ਦੇ ਪਿੱਛੇ ਲੱਗੀ ਹੁੰਦੀ ਤੇ ਉਹਨਾਂ ਨੂੰ ਫੜ ਲੈਂਦੀ ਹੈ ਤੇ ਉਹਨਾਂ ਦਾ ਮੁੰਡਿਆਂ ਦਾ ਕਾਫੀ ਜ਼ਿਆਦਾ ਕੁਟਾਪਾ ਵੀ ਕੀਤਾ ਜਾਂਦਾ ਹੈ। ਬਾਕੀ ਦੋਸਤੋ, ਜੋ ਕਿ ਆਪਣੇ ਪੰਜਾਬੀ ਮੁੰਡੇ ਇਹੋ ਜਿਹੀਆਂ ਹਰਕਤਾਂ ਕਰਦੇ ਹਨ, ਉਹਨਾਂ ਨਾਲ ਕਿਹੋ ਜਿਹਾ ਸਲੂਕ ਹੋਣਾ ਚਾਹੀਦਾ ਹੈ? ਜੋ ਵੀ ਉੱਥੋਂ ਦੀ ਪੁਲਿਸ ਨੇ ਉਹਨਾਂ ਮੁੰਡਿਆਂ ਨਾਲ ਕੀਤਾ, ਉਹ ਸਹੀ ਕੀਤਾ ਜਾਂ ਗਲਤ ਕੀਤਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।